ਹਾਂਜੀ, ਦਾਤਾ ਤੇਰੀ ਦੁਨੀਆ ਦਾ ਰੰਗ ਬਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਸ਼ਾਇਦ ਜੇ ਇਹ ਵੀਡੀਓ ਨਾ ਬਣਦੀ ਤਾਂ ਆਪਾਂ ਨੂੰ ਪਤਾ ਨਹੀਂ ਲੱਗਣਾ ਸੀ। ਇੱਕ ਐਸਾ ਛੋਟਾ ਜਿਹਾ ਜੀਵ ਜਿਹਦੇ ਢਿੱਡ ਦੇ ਵਿੱਚੋਂ ਇਹ ਮੱਖੀ ਨਿਕਲੀ ਆ। ਹੁਣ ਇਹ ਮੱਖੀ ਦਾ ਜਨਮ ਹੋਇਆ ਜਾਂ ਇਹ ਮੱਖੀ ਵੈਸੇ ਇਹਦੇ ਢਿੱਡ 'ਚ ਗਈ ਆ, ਇਹ ਪ੍ਰਮਾਤਮਾ ਜਾਣਦਾ, ਪਰ ਹੈ ਬੜੇ ਕਮਾਲ ਦੀ ਖੇਡ। ਦੇਖੋ, ਇੱਕ ਛੋਟਾ ਜਿਹਾ ਜੀਵ, ਉਹਦੇ ਵਿੱਚੋਂ ਓਡੀਓ ਇੱਕ ਮੱਖੀ ਨਿਕਲੀ ਆ ਤੇ ਉਹ ਜੀਵ ਵੀ ਜਿਉਂਦਾ ਤੇ ਉਹ ਮੱਖੀ ਵੀ ਜਿਉਂਦੀ ਆ ਤੇ ਉੱਡ ਗਈ। ਸ਼ਾਇਦ ਜੇ ਇਹ ਵੀਡੀਓ ਨਾ ਬਣਦੀ ਤਾਂ ਆਪਾਂ ਨੂੰ ਇਹ ਚੀਜ਼ ਦਾ ਪਤਾ ਨਾ ਲੱਗਦਾ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਹਰ ਸਮੇਂ ਸਾਡੇ ਆਲੇ ਦੁਆਲੇ ਐਸੇ ਬਹੁਤ ਸਾਰੇ ਚਮਤਕਾਰ ਹੁੰਦੇ ਨੇ, ਐਸੀਆਂ ਬਹੁਤ ਸਾਰੀਆਂ ਅਚਰਜ ਖੇਡਾਂ ਚੱਲਦੀਆਂ ਹੀ ਰਹਿੰਦੀਆਂ ਨੇ, ਕਿਉਂਕਿ ਪਰਮਾਤਮਾ ਨੇ ਬਣਾਈ ਹੋਈ ਇਸ ਦੁਨੀਆ ਨੂੰ ਬੜਾ ਅਚਰਜ ਬਣਾਇਆ। ਇਹਦੇ ਬੜੇ ਰੰਗ ਨੇ, ਸਾਨੂੰ ਸਮਝ ਹੀ ਨਹੀਂ ਆਉਂਦੀ ਕਈ ਵਾਰੀ। ਉਹ ਪਰਮਾਤਮਾ ਦੇ ਰੰਗਾਂ ਨੂੰ ਸਮਝਣਾ ਇਨਸਾਨ ਦੇ ਵੱਸ ਦੀ ਗੱਲ ਹੈ ਨਹੀਂ। ਇਸੇ ਕਰਕੇ ਆਪਾਂ ਅਕਸਰ ਹੀ ਕਹੀਦਾ ਕਿ ਪਰਮਾਤਮਾ ਤੇਰੇ ਰੰਗਾਂ ਦਾ ਭੇਤ ਨਾ ਕੋਈ। ਵਾਕਈ ਉਹਦੇ ਰੰਗਾਂ ਦਾ ਕੋਈ ਭੇਤ ਨਹੀਂ ਹੈਗਾ। ਇਹ ਤੋਂ ਪਹਿਲਾਂ ਮੈਂ ਕਦੇ ਦੇਖਿਆ ਨਹੀਂ ਸੀ ਇੱਦਾਂ ਦਾ ਕੁਛ, ਪਹਿਲੀ ਵਾਰੀ ਦੇਖਿਆ। ਖੈਰ, ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਵਾਹਿਗੁਰੂ ਆ, ਉਹਦੀਆਂ ਖੇਡਾਂ ਬੜੀਆਂ ਅਚਰਜ ਨੇ। ਤੁਹਾਡੇ ਆਲੇ ਦੁਆਲੇ ਕਿਸੇ ਵੀ ਚੀਜ਼ ਨੂੰ ਦੇਖ ਕੇ ਤੁਸੀਂ ਵਿਸਮਾਦ ਹੋ ਸਕਦੇ ਹੋ। ਸੋ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਕਿਸੇ ਵੀ ਨਾਂ ਨਾਲ ਤੁਸੀਂ ਆਪਣੇ ਰੱਬ ਨੂੰ ਜਾਣਦੇ ਹੋ, ਉਹੀ ਨਾਂ ਹਰ ਰੋਜ਼ ਉਹਦਾ ਸਿਮਰਨ ਕਰੋ, ਕਿਉਂਕਿ ਪਰਮਾਤਮਾ ਤੋਂ ਬਿਨਾਂ ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਆਉਣ ਵਾਲਾ ਸਮਾਂ, ਉਹਦੇ ਵਿੱਚ ਅਸੀਂ ਰੱਬ ਦਾ ਨਾਂ ਨਹੀਂ ਲੈ ਸਕਾਂਗੇ, ਇੱਦਾਂ ਦੇ ਹਾਲਾਤ ਬਣਦੇ ਜਾਂਦੇ ਆ। ਸੋ ਉਹਦੇ ਤੋਂ ਬਚਣ ਦੇ ਲਈ ਇੱਕੋ ਇੱਕ ਰਾਹ ਵਾ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੀਏ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।